ਸਾਡੇ ਤਾਂ ਅੱਜ ਕਾਫੀ ਸਾਰਾ ਮੌਸਮ ਠੰਡਾ ਹੋ ਚੁੱਕਾ ਸੀ ਤੇ ਨਾਲੇ ਬਾਰਿਸ਼ ਵੀ ਹੋ ਰਹੀ ਸੀ ਨਿੱਕੀ ਨਿੱਕੀ, ਤੇ ਬੱਚੇ ਕਹਿ ਰਹੇ ਸੀ ਕਿ ਕੁਝ ਖਾਣ ਨੂੰ ਬਣਾਓ, ਤੇ ਮੈਂ ਸੋਚ ਰਹੀ ਸੀ ਕਿ ਮੈਂ ਕਿਉਂ ਨਾ ਪਕੌੜੇ ਬਣਾ ਲਵਾਂ। ਤੇ ਹੁਣ ਮੈਂ ਇਹਦੇ ਵਾਸਤੇ ਪਕੌੜਿਆਂ ਵਾਸਤੇ ਲੈ ਲਿਆ ਜੀ ਸਮਾਨ, ਕੁਛ ਆਲੂ ਤੇ ਪਿਆਜ਼ ਲੈ ਲਏ ਨੇ, ਜਿੰਨੇ ਕੁ ਮੈਂ ਬਣਾਉਣੇ ਸੀਗੇ ਉਸੇ ਹਿਸਾਬ ਨਾਲ ਮੈਂ ਆਲੂਆਂ ਤੇ ਪਿਆਜ਼ ਨੂੰ ਕੱਟ ਲਿਆ। ਧੋਣ ਤੋਂ ਬਾਅਦ ਇੱਕ ਡੂੰਘੇ ਵਿੱਚ ਪਾ ਲਿਆ ਸੀਗਾ। ਇਹਦੇ ਵਿੱਚ ਪਾ ਲਈ ਮੈਂ ਹਲਦੀ ਪਾ ਲਈ ਸੀਗੀ ਹੁਣ, ਤੇ ਨਮਕ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲੈਣਾ। ਤੇ ਉਸ ਤੋਂ ਬਾਅਦ ਮੈਂ ਪਾ ਲਈ ਲਾਲ ਮਿਰਚ, ਥੋੜ੍ਹੀ ਜਿਹੀ ਦੇਗੀ ਮਿਰਚ ਪਾਈ ਤੇ ਇਹਦੇ ਵਿੱਚ ਪਾਈ ਥੋੜ੍ਹੀ ਜਿਹੀ ਸੁੱਕੀ ਮੇਥੀ, ਤੇ ਨਾਲ ਮੈਂ ਥੋੜ੍ਹਾ ਜਿਹਾ ਸਾਬਤ ਧਨੀਆ ਪਾ ਕੇ ਤੇ ਗਰਮ ਮਸਾਲਾ ਪਾ ਲਿਆ। ਥੋੜ੍ਹੀ ਜਿਹੀ ਇਹਦੇ ਵਿੱਚ ਪਾ ਲਈ ਜੀ ਅਜਵਾਇਨ। ਅਜਵਾਇਨ ਹੱਥਾਂ ਨਾਲ ਮਿਕਸ ਕਰਕੇ ਜਿੰਨਾ ਕੁ ਇਹਦੇ ਵਿੱਚ ਵੇਸਣ ਲੱਗ ਜੇ ਤੁਸੀਂ ਓਨਾ ਪਾ ਲੈਣਾ, ਜਿਸ ਹਿਸਾਬ ਨਾਲ ਤੁਸੀਂ ਰੱਖਣਾ ਚਾਹੁੰਦੇ। ਇੱਥੇ ਮੈਂ ਚਾਰ ਪੰਜ ਚਮਚੇ ਜਿਹੜੇ ਵੇਸਣ ਦੇ ਲਏ ਨੇ ਤੇ ਮਿਕਸ ਕਰ ਲਏ ਨੇ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਂ ਵੇਸਣ ਨੂੰ ਜਿਹੜਾ ਘੋਲ ਲਵਾਂਗੀ ਤੇ ਓਨੇ ਚਿਰ ਨੂੰ ਆਪਣਾ ਜਿਹੜਾ ਤੇਲ ਉਹ ਵੀ ਗਰਮ ਹੋ ਜਾਵੇਗਾ। ਤੇ ਤੁਸੀਂ ਵੇਖ ਸਕਦੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਇਆ ਬੇਕਿੰਗ ਸੋਡਾ। ਬੇਕਿੰਗ ਸੋਡਾ ਪਾਉਣ ਤੋਂ ਬਾਅਦ ਆਪਾਂ ਗਰਮਾ ਗਰਮ ਤੇਲ 'ਚ ਇਹਨਾਂ ਨੂੰ ਫਰਾਈ ਕਰਨ। ਤੇਲ ਜਿਹੜਾ ਉਹ ਗਰਮ ਹੋਣਾ ਚਾਹੀਦਾ ਹੈ। ਇਸ ਤਰੀਕੇ ਨਾਲ ਗਰਮਾ ਗਰਮ ਤੇਲ 'ਚ ਮੈਂ ਜਿਹੜੇ ਪਕੌੜੇ ਉਹ ਫਰਾਈ ਕਰ ਲਏ ਸੀ ਸਾਰੇ। ਤੇ ਨਾਲ ਹੀ ਚਾਹ ਬਣਾਈ ਸੀ, ਬੱਚੇ ਜਿਹੜੇ ਚਾਹ ਨਾਲ ਪਕੌੜੇ ਖਾ ਰਹੇ ਸੀਗੇ, ਤੇ ਬਾਕੀ ਦੇ ਜਿਹੜੇ ਸੀਗੇ ਪਕੌੜੇ ਕੁਛ ਮੈਂ ਕੜ੍ਹੀ ਵਾਸਤੇ ਰੱਖ ਲਏ ਸੀ। ਨਾਲ ਹੀ ਮੈਂ ਕੜ੍ਹੀ ਵੀ ਤਿਆਰ ਕਰ ਲਈ ਸੀਗੀ ਘਰ, ਕਿਉਂਕਿ ਸਾਡੇ ਘਰ ਅੱਜ ਆਉਣੇ ਸੀ ਪ੍ਰਾਹੁਣੇ, ਤੇ ਮੈਂ ਕੜ੍ਹੀ ਤੇ ਨਾਲ ਹੋਰ ਇੱਕ ਸਬਜ਼ੀ ਤਿਆਰ ਕੀਤੀ ਸੀ ਉਹਦੇ ਵਾਸਤੇ। ਤੇ ਨਾਲ ਹੀ ਮੈਂ ਤੇਲ ਗਰਮ ਵਿੱਚ ਪਾਤਾ ਜੀਰਾ ਤੇ ਲਸਣ ਕੱਟਿਆ ਹੋਇਆ ਬਰੀਕ, ਤੇ ਨਾਲ ਹੀ ਮੈਂ ਪਾਤੀਆਂ ਸੁੱਕੀਆਂ ਚਾਰ ਲਾਲ ਮਿਰਚਾਂ। ਉਸ ਤੋਂ ਬਾਅਦ ਮੈਂ ਲਿਆ ਦੋ ਕੌਲੀਆਂ ਦਹੀਂ ਤੇ ਅੱਧੀ ਕੌਲੀ ਵੇਸਣ ਦੀ, ਇਹਨਾਂ ਨੂੰ ਘੋਲ ਲਿਆ ਸੀਗਾ ਇਸ ਤਰੀਕੇ ਦੇ ਨਾਲ। ਤੇ ਹੁਣ ਤੋਂ ਮੈਂ ਪਿਆਜ਼ ਤੇ ਹਰੀਆਂ ਮਿਰਚਾਂ ਪਾ ਕੇ ਇਹਨਾਂ ਨੂੰ ਵੀ ਭੁੰਨ ਲਵਾਂਗੀ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਉਸ ਤੋਂ ਬਾਅਦ ਮੈਂ ਪਾਵਾਂਗੀ ਨਮਕ, ਹਲਦੀ, ਤੇ ਇੱਥੇ ਮੈਂ ਪਾਵਾਂਗੀ ਨਾਲ ਹੀ ਥੋੜ੍ਹੀ ਜਿਹੀ ਲਾਲ ਮਿਰਚ ਪਾਈ, ਥੋੜ੍ਹੀ ਜਿਹੀ ਦੇਗੀ ਮਿਰਚ ਪਾ ਕੇ ਤੇ ਥੋੜ੍ਹੀ ਜਿਹੀ ਪਾਤੀ ਇਹਦੇ ਵਿੱਚ ਅਜਵਾਇਣ ਮੈਂ ਤੜਕੇ ਵਿੱਚ, ਤੇ ਜਿਹੜਾ ਵੇਸਣ ਘੋਲ ਕੇ ਰੱਖਿਆ ਸੀ ਉਹਨੂੰ ਵੀ ਪਾ ਲਿਆ ਸੀ ਨਾਲ ਹੀ। ਤੇ ਹੁਣ ਮੈਂ ਇਹਨਾਂ ਨੂੰ ਰਿੰਨਣ ਵਾਸਤੇ ਰੱਖ ਲਵਾਂਗੀ ਕੜ੍ਹੀ ਨੂੰ, ਤੇ ਕੜ੍ਹੀ ਨੂੰ ਆਪਾਂ ਦਸ ਕੁ ਮਿੰਟ ਵਾਸਤੇ ਜਿਹੜੀ ਉਹ ਰਿੰਨਾਂਗੇ ਇਸ ਤਰੀਕੇ ਨਾਲ। ਰਿੱਝਣ ਤੋਂ ਬਾਅਦ ਮੈਂ ਜਿਹੜੇ ਪਕੌੜੇ ਉਹ ਪਾ ਦਿੱਤੇ ਕੜ੍ਹੀ ਦੇ ਵਿੱਚ, ਤੇ ਹੁਣ ਆਪਣੀ ਕੜ੍ਹੀ ਜਿਹੜੀ ਉਹ ਬਣ ਕੇ ਤਿਆਰ ਹੋ ਚੁੱਕੀ। ਕੜ੍ਹੀ ਸਾਡੀ ਜਿਹੜੀ ਖਾਧੀ ਵੀ ਗਈ ਸੀਗੀ, ਮੈਨੂੰ ਥੋੜ੍ਹਾ ਕੰਮ ਜਾਣਾ ਪਿਆ ਸੀ, ਮੈਂ ਵੀਡੀਓ ਨਹੀਂ ਦੱਸ ਪਾਈ। ਤੇ ਆਪਣੀ ਜਿਹੜੀ ਕੜ੍ਹੀ ਉਹ ਬਣ ਕੇ ਤਿਆਰ ਹੋ ਚੁੱਕੀ। ਇੰਨੀ ਕੁ ਕੜ੍ਹੀ ਬਚੀ ਸੀਗੀ ਮੇਰੇ ਆਉਂਦਿਆਂ ਨੂੰ, ਤੇ ਵੇਖ ਸਕਦੇ ਤੁਸੀਂ। ਤੇ ਬਾਕੀ ਦੀ ਕੜ੍ਹੀ ਜਿਹੜੀ ਕਾਫੀ ਖਾਧੀ ਗਈ ਸਾਰੀ।